ਇਸ ਕਰਕੇ ਅਸੀਂ ਹੁਣ ਲੜਾਈ ਦੇ ਮੈਦਾਨ 'ਚ ਤੇ ਵੱਡੀ ਲੜਾਈ, ਵੱਡਾ ਸੰਘਰਸ਼ ਦੀ ਅਸੀਂ ਤਿਆਰੀ ਕਰ ਰਹੇ ਹਾਂ। ਉਹ ਸਾਡੇ ਵੱਲੋਂ ਤਾਂ ਚੱਲਦਾ ਰੱਖਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਜਿਹੜਾ ਪੈਸਾ ਹੈ ਸਰਕਾਰ ਨੂੰ, ਸਾਨੂੰ PRTC ਨੂੰ ਦੇਣਾ ਚਾਹੀਦਾ ਹੈ।
ਤਕਰੀਬਨ ਅਸੀਂ 20 ਸਾਲ ਤੋਂ ਇਸ PRTC ਦੇ ਵਿੱਚ ਆਊਟਸੋਰਸ ਤੇ ਭਰਤੀ ਹੋਏ ਹੋਏ ਹਾਂ। ਸਾਨੂੰ ਪੂਰੇ 20 ਸਾਲ ਹੋ ਗਏ ਜੀ, ਅਜੇ ਤੱਕ ਅਸੀਂ ਪੱਕੇ ਨਹੀਂ ਹੋਏ। ਸਾਡੇ ਵਾਸਤੇ ਕੋਈ ਇਹਨਾਂ ਨੇ ਪਾਲਿਸੀ ਨਹੀਂ ਬਣਾਈ। ਮਾਨ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਤੁਹਾਨੂੰ ਪੱਕੇ ਕਰਾਂਗੇ, ਹਰਾ ਪੈੱਨ ਚਲਾਵਾਂਗੇ, ਪਰ ਉਹ ਹਰਾ ਪੈੱਨ ਪਤਾ ਨਹੀਂ ਕਿੱਥੇ ਗਿਆ ਜੀ, ਅਸੀਂ ਤਾਂ ਫਿਰਦੇ ਹਾਂ।
Punjab में भगवंत मान की सरकार के खिलाफ वादा खिलाफी का आरोप लगा है। आलम यह है कि सरकार को प्रदर्शनकारी बड़े स्तर पर प्रदर्शन करने की चेतावनी दे रहे हैं। दरअसल Barnala में पंजाब सरकार के खिलाफ PRTC के कर्मचारियों ने प्रदर्शन किया और एक रैली निकाली। PRTC के कर्मचारी भगवंत मान की सरकार से उन्हें स्थायी करने, ठेका प्रथा बंद करने और वेतन देने के वादों को पूरा न करके धोखा देने का आरोप लगाते दिखे। इस मौके पर PRTC वर्कर्स यूनियन आजाद के अध्यक्ष जसमेर सिंह ने कहा कि हमारी मांगें पूरी नहीं हुई तो हम सरकार के खिलाफ बड़ा प्रदर्शन करेंगे और उसकी जिम्मेदार केवल सरकार होगी।
ਇਹ ਹੈ ਵੀ ਜਿਹੜਾ ਇਹ ਸੰਘਰਸ਼ ਆਪਾਂ ਲੜ ਰਹੇ ਹਾਂ, ਇਹਦੇ ਵਿੱਚ ਜਿਹੜੀ 7 ਤਰੀਕ ਨੂੰ ਕੱਚੇ ਵਰਕਰਾਂ ਦੀ ਤਨਖਾਹ ਦਿੰਦੀ ਸੀ ਮੈਨੇਜਮੈਂਟ, ਉਹ ਹੁਣ ਦੋ ਦੋ ਕਿਸ਼ਤਾਂ 'ਚ ਦੇ ਰਹੀ ਹੈ, ਉਹ ਵੀ 25 ਤਰੀਕ ਤੱਕ ਜਾ ਕੇ ਪਾਉਂਦੀ ਹੈ। ਇਸ ਕਰਕੇ ਅਸੀਂ ਹੁਣ ਲੜਾਈ ਦੇ ਮੈਦਾਨ 'ਚ ਤੇ ਵੱਡੀ ਲੜਾਈ, ਵੱਡਾ ਸੰਘਰਸ਼ ਦੀ ਅਸੀਂ ਤਿਆਰੀ ਕਰ ਰਹੇ ਹਾਂ। ਉਹ ਸਾਡੇ ਵੱਲੋਂ ਤਾਂ ਚੱਲਦਾ ਰੱਖਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡਾ ਜਿਹੜਾ ਪੈਸਾ ਹੈ ਸਰਕਾਰ ਨੂੰ, ਸਾਨੂੰ PRTC ਨੂੰ ਦੇਣਾ ਚਾਹੀਦਾ ਹੈ। ਸਾਡੇ ਵੱਲੋਂ ਤਾਂ ਸਾਰੀ ਦੁਨੀਆ ਨੂੰ ਫ੍ਰੀ ਕਰ ਦੇਣਾ ਇਹ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਲੇਕਿਨ ਸਾਡਾ ਪੈਸਾ ਜਿਹੜਾ ਉਹ PRTC ਨੂੰ ਤਾਂ ਦੇਣ ਸਰਕਾਰ। ਆਪਣਾ ਜਿਹੜਾ ਸਿਸਟਮ ਹੈ ਉਹ ਸਹੀ ਤਰੀਕੇ ਨਾਲ ਆਪਾਂ ਚਲਾ ਸਕੀਏ। ਜਿਸ ਤਰ੍ਹਾਂ ਵਰਕਰਾਂ ਦੀ ਤਨਖਾਹ ਹੈ, ਇਹਦਾ ਨਾ ਪੈਣ ਦਾ ਕਾਰਨ ਵੀ ਇਹੀ ਹੈ ਵੀ ਸਰਕਾਰ ਸਾਡਾ ਪੈਸਾ ਦੇ ਨਹੀਂ ਰਹੀ। ਸਰਕਾਰ ਨੂੰ ਉਹ ਪੈਸਾ ਜਿਹੜਾ PRTC ਨੂੰ ਦੇਣਾ ਚਾਹੀਦਾ। ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਆਪਾਂ ਜਿਹੜੇ ਗਲਤ ਬੱਸਾਂ ਪਰਮਿਟ ਪਾ ਕੇ ਚੱਲਦੀਆਂ ਨੇ ਉਹਨੂੰ ਅਸੀਂ ਬੰਦ ਕਰਾਂਗੇ, ਥੋੜਾ ਸਮੇਂ ਪਹਿਲਾਂ ਕਰਿਆ ਸੀ ਇਹਨਾਂ ਨੇ, ਪਰ ਦੁਬਾਰੇ ਫੇਰ ਉਸੇ ਤਰ੍ਹਾਂ ਹੋ ਗਿਆ। ਸਾਡੀ ਜਥੇਬੰਦੀ ਨੇ ਪਟਿਆਲੇ ਦੇ ਵਿੱਚ ਵੀ ਕਈ ਰੂਟ ਜਿਹੜੇ ਨਜਾਇਜ਼ ਤੌਰ ਤੇ ਉਹ ਬੰਦ ਕਰਾਏ ਸੀ, ਉਹ ਫੇਰ ਉਸੇ ਤਰ੍ਹਾਂ ਚੱਲ ਰਹੇ ਆ। ਇਸ ਕਰਕੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ।
भगवंत मान की सरकार के खिलाफ PRTC के कर्मचारियों ने बस स्टैंड के पास से रैली निकाली। इस दौरान कार्यकारी प्रदेश अध्यक्ष हरबंस सिंह भोला ने कहा कि भगवंत मान साहब ने कई वादे किए थे, लेकिन वो अब तक पूरे नहीं हुए। हमने सरकार बनवाने के लिए उनके झंडे उठाए, तब तो कई वादे किए गए थे, लेकिन आज कोई भी वादा पूरा नहीं किया गया है।
ਤਕਰੀਬਨ ਅਸੀਂ 20 ਸਾਲ ਤੋਂ ਇਸ PRTC ਦੇ ਵਿੱਚ ਆਊਟਸੋਰਸ ਤੇ ਭਰਤੀ ਹੋਏ ਹੋਏ ਹਾਂ। ਸਾਨੂੰ ਪੂਰੇ 20 ਸਾਲ ਹੋ ਗਏ ਜੀ, ਅਜੇ ਤੱਕ ਅਸੀਂ ਪੱਕੇ ਨਹੀਂ ਹੋਏ। ਸਾਡੇ ਵਾਸਤੇ ਕੋਈ ਇਹਨਾਂ ਨੇ ਪਾਲਿਸੀ ਨਹੀਂ ਬਣਾਈ। ਸਰਕਾਰਾਂ ਆਉਂਦੀਆਂ, 5 ਸਾਲ ਲਾ ਕੇ ਚਲੀ ਜਾਂਦੀ ਹੈ, ਕੋਈ 10 ਸਾਲ ਲਾ ਕੇ ਚਲੀ ਜਾਂਦੀ ਹੈ। ਪਹਿਲਾਂ 10 ਸਾਲ ਅਸੀਂ 5 ਸਾਲ ਕੈਪਟਨ ਨਾਲ ਲੜੇ, ਫਿਰ 10 ਸਾਲ ਬਾਦਲਾਂ ਨਾਲ ਲੜਾਈ ਕੀਤੀ, ਹੁਣ 3 ਸਾਲ ਆਮ ਆਦਮੀ ਪਾਰਟੀ ਨੂੰ। ਸਾਨੂੰ ਵੀ ਬੜਾ ਦੁੱਖ ਆਉਂਦਾ ਹੈ। ਅਸੀਂ 11, 12 ਦੇ ਵਿੱਚ, 14 ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਟੋਪੀਆਂ ਲੈ ਕੇ ਪ੍ਰਚਾਰ ਕੀਤਾ, ਬੜੇ ਨਾਅਰੇਬਾਜ਼ੀ ਕੀਤੀ। ਸਾਨੂੰ ਐ ਸੀ ਵੀ ਚੱਲ ਸਾਡਾ ਕੁਛ ਨਾ ਕੁਛ ਬਣੂਗਾ। ਮਾਨ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਤੁਹਾਨੂੰ ਪੱਕੇ ਕਰਾਂਗੇ, ਹਰਾ ਪੈੱਨ ਚਲਾਵਾਂਗੇ, ਪਰ ਉਹ ਹਰਾ ਪੈੱਨ ਪਤਾ ਨਹੀਂ ਕਿੱਥੇ ਗਿਆ ਜੀ। ਅਸੀਂ ਤਾਂ ਫਿਰਦੇ ਹਾਂ, ਸਾਨੂੰ ਡਿਊਟੀਆਂ ਤੇ ਵੀ ਨਹੀਂ ਪਾਇਆ ਜਾ ਰਿਹਾ। 2-2 ਸਾਲ ਹੋ ਗਏ ਸਾਨੂੰ ਬਹਾਲ ਹੋਇਆਂ ਨੂੰ, ਪਰ 2 ਸਾਲਾਂ ਦੇ ਵਿੱਚ ਡਿਊਟੀ ਅਸੀਂ 2 ਮਹੀਨੇ ਵੀ ਨਹੀਂ ਕੀਤੀ। ਸਾਨੂੰ ਵੇਟਿੰਗ 'ਚ ਪਾ ਕੇ ਰੱਖਿਆ ਹੋਇਆ, ਸਾਨੂੰ ਕੋਈ ਤਨਖਾਹ ਨਹੀਂ ਮਿਲਦੀ। 20 ਸਾਲਾਂ ਦੇ ਵਿੱਚ ਅਸੀਂ 7300 ਤੋਂ ਵੱਧ ਕਦੇ ਤਨਖਾਹ ਨਹੀਂ ਲਈ ਜੀ। 20 ਸਾਲ ਹੋ ਗਏ ਕੰਮ ਕਰਦਿਆਂ ਨੂੰ, 2-3 ਸਾਲ ਸਾਡੇ ਰਿਟਾਇਰ ਹੋਣ ਤੇ ਰਹਿ ਗਏ। ਕੋਈ ਵੀ ਸਰਕਾਰ ਆਉਂਦੀ ਆ, ਆਪਦਾ ਲਾਰਾ ਲੱਪਾ ਲਾ ਕੇ ਟੱਪ ਜਾਂਦੀ ਹੈ ਜੀ।
आपको बताते चले कि PRTC के ये कर्मचारी भगवंत मान सरकार से उन्हें स्थायी करने, वेतन देने की मांग कर रहे हैं, लेकिन हो ये रहा है कि सरकार की तरफ से उन्हें लगातार टाला जा रहा है, जिससे इन कर्मचारियों में खासी नाराजगी है।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ।